ਤਿੰਨ ਚਾਰ ਕੈਸਟਾਂ
हाँ, ਮੈਂ ਇੱਧਰ ਪੁੱਛਾਂਗਾ। ਅੱਛਾ, ਥਮੇ ਮੈਨੂੰ ਐ ਦੱਸੋ ਮਾੜਾ ਜਿਹਾ ਵੀ ਆਪਣਾ ਗਾਇਕੀ ਕਾ ਥੋੜਾ ਜਿਹਾ ਸਫ਼ਰ ਕਿ ਕਦ ਕ ਤੇ ਥਮੇ ਗਾ ਰਹੇ ਆ ਜੀ, ਕਿੰਨੇ ਕੁ ਸਾਲ ਹੋ ਗਏ?
ਇਹ ਮੈਨੂੰ ਚੇਟਕ ਲੱਗੀ ਸਕੂਲ 'ਚ ਪੜ੍ਹਦਿਆਂ ਦੀ।
ਅੱਛਾ ਜੀ।
ਜਿਵੇਂ ਸਕੂਲਾਂ ਦੇ ਵਿੱਚ।
ਕਿੰਨੇ ਕੁ ਸਾਲ ਪੁਰਾਣੀ ਬਾਤ ਮਤਲਬ?
ਇਹ ਘੱਟੋ ਘੱਟ 40-42 ਸਾਲ ਦੀ ਗੱਲ।
40-42 ਸਾਲ ਹੋ ਗਏ।
ਸ਼ੌਕ ਰੱਖਦੇ ਪੂਰਾ।
ਵਾਹ ਜੀ ਵਾਹ।
ਪਰ ਹਲੇ ਪਰਮਾਤਮਾ ਨੇ ਡੋਰੀ ਨਹੀਂ ਫੜੀ ਹੱਥ ਦੀ।
ਪੜ੍ਹੇ ਇਸੀ ਸਕੂਲ ਮਾ, ਪਿੰਡ ਮਾ?
ਪੜ੍ਹੇ ਇੱਥੇ ਆਪਣੇ ਸਕੂਲ 'ਚ ਪੜ੍ਹੇ ਆ।
ਅਮਲਾਲੇ ਪਿੰਡ ਮਾ, ਜਿੱਥੇ ਅੱਜ ਹਮੇ ਦੇਖ ਕੇ ਆਏ।
ਹਾਂਜੀ, ਅੱਠਵੀਂ ਸਕੂਲ, ਅੱਠਵੀਂ ਤੱਕ ਮੈਂ ਪੜ੍ਹਿਆ ਉਰੇ।
ਅੱਛਾ ਜੀ।
ਉਸ ਤੋਂ ਬਾਅਦ ਮੈਂ ਇਲੈਕਟ੍ਰੀਸ਼ੀਅਨ ਦਾ ਕੰਮ ਸਿੱਖਿਆ।
ਠੀਕ ਹੈ ਜੀ।
ਇਲੈਕਟ੍ਰੀਸ਼ੀਅਨ ਦਾ ਕੰਮ ਸਿੱਖਣ ਤੋਂ ਬਾਅਦ ਮੈਂ ਫਿਰ ਪਿੰਡਾਂ 'ਚ ਫਿਟਿੰਗਾਂ ਵੀ ਕੀਤੀਆਂ।
ਅੱਛਾ, ਬਿਜਲੀ ਦਾ ਕੰਮ ਕਰਦੇ?
ਬਿਜਲੀ ਦਾ ਕੰਮ ਕਰਦੇ, ਇਲੈਕਟ੍ਰੀਸ਼ੀਅਨ ਦਾ।
ਬੰਦਾ ਮਲਟੀ ਟੈਲੈਂਟਡ ਹੈ।
ਹਾਂਜੀ। ਬਸ ਫਿਰ ਜੀ ਮੈਂ ਫਿਰ ਚੰਡੀਗੜ੍ਹ ਵੀ 17 ਸੈਕਟਰ, 7 ਸੈਕਟਰ, ਮੱਧਿਆ ਮਾਰਗ ਸੈਕਟਰ।
ਮੱਧਿਆ ਮਾਰਗ, ਹਾਂ।
ਮੱਧਿਆ ਮਾਰਗ ਤੇ ਵੀ 6-7 ਸਾਲ ਦੁਕਾਨ ਤੇ ਕੰਮ ਕੀਤਾ ਹੈ।
ਠੀਕ ਹੈ ਜੀ।
ਫਿਰ ਉਸ ਪਰਮਾਤਮਾ ਨੇ, ਵਾਹਿਗੁਰੂ ਨੇ ਮੇਰੀ ਬਾਂਹ ਫੜੀ, ਮੈਨੂੰ ਨੌਕਰੀ ਸਰਕਾਰੀ ਮਿਲ ਗਈ, ਜੌਬ।
ਸਰਕਾਰੀ ਨੌਕਰੀ ਕਰਦੇ।
ਟਿਊਬਵੈੱਲ ਆਪਰੇਟਰ।
ਠੀਕ ਹੈ ਜੀ।
ਵਾਟਰ ਸਪਲਾਈ 'ਚ।
ਠੀਕ ਹੈ, ਠੀਕ ਹੈ।
ਹੁਣ ਮੈਂ ਵਾਟਰ ਸਪਲਾਈ ਤੋਂ 41 ਸਾਲ ਨੌਕਰੀ ਕਰਕੇ
ਠੀਕ ਹੈ।
ਔਰ 8 ਸਾਲ ਮੈਨੂੰ, ਅੱਠਵਾਂ ਸਾਲ ਜਾ ਰਿਹਾ ਮੈਨੂੰ ਰਿਟਾਇਰ ਹੋਏ ਨੂੰ।
ਠੀਕ ਹੈ।
ਤੇ ਵਧੀਆ ਮੇਰੀ ਜ਼ਿੰਦਗੀ ਹੈ, ਵਧੀਆ ਸਭ ਕੁਝ ਮੇਰਾ ਚੱਲਦਾ ਹੈ। ਹੋਰ ਮੈਂ ਪਰਮਾਤਮਾ ਤੋਂ ਕੁਝ ਨਹੀਂ ਮੰਗਦਾ, ਮੈਂ ਬਿਲਕੁਲ ਖੁਸ਼ ਔਰ ਤੰਦਰੁਸਤ ਹਾਂ।
ਬਹੁਤ।
ਔਰ ਤੁਹਾਡਾ ਮੇਰੇ ਘਰ ਆਉਣ ਤੇ ਮੈਂ ਤੁਹਾਨੂੰ ਆਪਣੇ ਵੱਲੋਂ ਬਹੁਤ ਬਹੁਤ ਹੀ ਸ਼ੁਕਰੀਆ ਅਦਾ ਕਰਦਾ ਹਾਂ, ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਲੋਕਾਂ ਦੇ ਰੂਬਰੂ ਕਰਨ ਦਾ ਮੌਕਾ ਦਿੱਤਾ ਹੈ।
ਸੋ ਕਿਹੜੀਆਂ ਕਿਹੜੀਆਂ ਥਾਰੀਆਂ ਤੱਕ ਕੈਸਟਾਂ ਆ ਗਈਆਂ?
ਸਰ ਜੀ, ਸਭ ਤੋਂ ਪਹਿਲਾਂ ਮੇਰੀ ਕੈਸਟ ਆਈ ਸੀ ਚੈੱਕ ਸੂਟ ਪਾਉਣ ਵਾਲੀਏ।
ਚੈੱਕ ਸੂਟ ਪਾਉਣ ਵਾਲੀਏ, ਅੱਛਾ।
ਜਦੋਂ ਬਹੁਤ ਰਿਵਾਜ ਸੀ, ਜਿਹੜੇ ਧੀਆਂ ਭੈਣਾਂ ਵੀ ਚੈੱਕ ਸੂਟ ਪਾਉਂਦੀਆਂ ਸੀ।
ਠੀਕ ਹੈ ਜੀ।
ਬਜ਼ੁਰਗ ਵੀ ਚੈੱਕ ਸੂਟ ਲੱਗ ਗਏ ਸੀ ਪਾਉਣ, ਤੇ ਹੋਰ ਮੁੰਡੇ ਸਾਰੇ ਚੈੱਕ ਸੂਟ ਪਾਉਂਦੇ ਸੀ। ਕਿਸੇ ਰਾਈਟਰ ਨੇ ਮੈਨੂੰ ਗੀਤ ਦਿੱਤਾ, ਮੈਨੂੰ ਗੀਤ ਸੋਹਣਾ ਲੱਗਿਆ ਉਹ।
Check suit.
Check suit.
ਅੱਛਾ।
ਉਹ ਫਿਰ ਮੈਂ ਗੀਤ ਰਿਕਾਰਡ ਵੀ ਕਰਾਇਆ।
ਠੀਕ ਹੈ ਜੀ।
ਉਹ 'ਚ ਮੇਰੇ 11-12 ਗੀਤ ਸੀ ਕੈਸਟ ਦੇ।
ਓਕੇ।
ਬਹੁਤ ਵਧੀਆ ਕੈਸਟ ਚੱਲੀ ਸੀ ਉਹ।
ਠੀਕ ਹੈ ਜੀ।
ਟਾਈਟਲ ਕੀ ਸੀ? ਚੈੱਕ ਸੂਟ ਪਾਉਣ ਵਾਲੀਏ ਨੀ ਤੂੰ ਪੱਟ ਤੇ ਸ਼ੌਕੀਨ ਮੁੰਡੇ ਸਾਰੇ।
ਕਿਆ, ਚੈੱਕ ਸੂਟ ਪਾਉਣ ਵਾਲੀਏ ਨੀ ਤੂੰ ਪੱਟ ਤੇ ਸ਼ੌਕੀਨ ਮੁੰਡੇ ਸਾਰੇ। ਸੋ ਉਸ ਸਮੇਂ ਕੀਆਂ ਬਾਤਾਂ ਨੇ।
ਉਸ ਸਮੇਂ ਦੇ ਅੱਜ ਤੋਂ ਘੱਟੋ ਘੱਟ 30-35 ਸਾਲ ਤੋਂ ਪਹਿਲਾਂ।
30-35 ਸਾਲ ਲਾ ਲਓ। ਠੀਕ ਹੈ, ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਮੇਰੀ ਇੱਕ ਕੈਸਟ ਆਈ ਜੀ, ਚਿੱਠੀ ਰੁਲ ਗਈ ਪਿਆਰਾਂ ਦੀ।
ਚਿੱਠੀ ਰੁਲ ਗਈ ਪਿਆਰਾਂ ਦੀ।
ਤੇਰੇ ਦਿਲ ਦੇ ਡਾਕਘਰ ਵਿੱਚ ਕੁੜੀਏ।
ਚਿੱਠੀ ਰੁਲ ਗਈ ਪਿਆਰਾਂ ਦੀ।
ਮੇਰੀ ਚਿੱਠੀ ਰੁਲ ਗਈ ਪਿਆਰਾਂ ਦੀ।
ਤੇਰੇ ਦਿਲ ਦੇ ਡਾਕਘਰ ਵਿੱਚ ਕੁੜੀਏ, ਮੇਰੀ ਚਿੱਠੀ ਰੁਲ ਗਈ ਪਿਆਰਾਂ ਦੀ।
ਚਿੱਠੀ ਰੁਲ ਗਈ ਪਿਆਰਾਂ ਦੀ।
ਕਿਆ ਬਾਤ ਹੈ।
ਉਸ ਤੋਂ ਬਾਅਦ ਫਿਰ ਤੀਜਾ ਨੰਬਰ ਆਇਆ ਸੀ ਮੇਰਾ ਆਪਣੇ ਸਤਿਗੁਰੂ ਰਵਿਦਾਸ ਜੀ ਬਾਰੇ।
ਠੀਕ ਹੈ ਜੀ।
ਉਹ ਰਵਿਦਾਸ ਜੀ ਤੋਂ ਭਜਨ ਸੀ ਇੱਕ, ਉਹ ਬਹੁਤ YouTube ਤੇ ਕਾਫੀ ਚੱਲ ਰਿਹਾ, ਹੁਣ ਵੀ ਚੱਲ ਰਿਹਾ ਹੈ।
ਠੀਕ ਹੈ ਜੀ।
YouTube ਤੇ ਤੁਸੀਂ ਕੁਲਵੰਤ ਅਮਲਾਲਾ ਕਹਿ ਕੇ ਕੱਢ ਸਕਦੇ ਹੋ।
ਠੀਕ ਹੈ।
ਮੇਰੇ ਚਾਰ ਪੰਜ ਗੀਤ YouTube ਤੇ ਗੀਤ ਆ ਜਾਣਗੇ।
ਠੀਕ ਹੈ ਜੀ।
ਤੇ ਦੂਜਾ ਫਿਰ ਗੀਤ ਆਇਆ ਸੀ ਮੇਰਾ ਬਾਬਾ ਬਾਲਕ ਨਾਥ।
ਠੀਕ ਹੈ ਜੀ।
ਉਹ ਵੀ ਬਹੁਤ ਵਧੀਆ ਚੱਲ ਰਿਹਾ ਹੈ YouTube ਤੇ।
ਤੇ ਤੀਜਾ ਗੀਤ ਹੁਣੇ ਵਿਸਾਖੀ ਤੇ ਗੀਤ ਰਿਲੀਜ਼ ਹੋਇਆ ਸੀ ਮੇਰਾ, ਪੰਥ ਖਾਲਸਾ।
ਪੰਥ ਖਾਲਸਾ।
ਪੰਥ ਖਾਲਸਾ ਸਾਜਿਆ।
ਦੋ ਲਫ਼ਜ਼ ਹੋ ਜਾਏ ਫਿਰ।
ਇਹ ਗੀਤ ਬੰਤ ਰਾਮਪੁਰੇ ਵਾਲਾ ਦਾ ਗੀਤ ਹੈ ਬਾਈ।
क्या बात है, ਬੰਤ ਰਾਮਪੁਰੇ ਵਾਲੇ ਬਾਈ ਦਾ।
ਬੰਤ ਰਾਮਪੁਰੇ ਵਾਲੇ ਦਾ ਗੀਤ ਸੀ।
ਸੋ ਦੋ ਲਫ਼ਜ਼ ਹੋ ਜਾਏ ਬੰਤ ਕੇ, ਬੰਤ ਨੂੰ ਵੀ ਆਪਾਂ ਯਾਦ ਕਰਾਂਗੇ ਬਾਈ म्हारा, ਸੋ ਉਹਨੂੰ ਵੀ।
ਉਹ ਮੇਰਾ ਥੋੜਾ ਜਿਹਾ ਯਾਦ ਨਹੀਂ ਹੈ।
ਅੱਛਾ, ਠੀਕ ਹੈ, ਠੀਕ ਹੈ।
ਤਾਂ ਉਹ ਕਾਫੀ ਮਤਲਬ ਗੀਤ ਮੇਰਾ ਚੱਲਿਆ। ਤੇ ਹੁਣ ਮੇਰਾ ਗੀਤ ਇੱਕ ਆਉਣ ਵਾਲਾ ਹੈ, ਮੈਂ ਉਹਦੇ ਤੁਹਾਨੂੰ ਥੋੜੇ ਦੋ ਬੋਲ ਸੁਣਾ ਰਿਹਾ।
ਹਾਂ ਜੀ।
ਉਹ ਅਗਲੇ ਹਫ਼ਤੇ ਰਿਲੀਜ਼ ਹੋ ਜਾਣਾ ਮੇਰਾ ਗੀਤ।
ਵਾਹ ਜੀ ਵਾਹ, ਮੁਬਾਰਕਾਂ ਤੁਹਾਨੂੰ, ਬਹੁਤ ਬਹੁਤ ਵਧਾਈਆਂ ਹੈਗੀਆਂ।
ਉਹ ਗੀਤ ਹੈ ਜੀ, ਕਹਿੰਦਾ, ਨਿੱਗਰ ਸੋਚ ਤੇ ਨਿੱਗਰ ਇਰਾਦੇ।
ਨਿੱਗਰ ਸੋਚ ਤੇ ਨਿੱਗਰ ਇਰਾਦੇ।
ਨਿੱਗਰ ਸੋਚ ਤੇ ਨਿੱਗਰ ਇਰਾਦੇ, ਖੁਸ਼ੀਆਂ ਨਾਲ ਨਿਭਾਉਂਦੇ ਵਾਅਦੇ।
ਗਾ ਕੇ।
ਹੋ ਨਿੱਗਰ ਸੋਚ ਤੇ ਨਿੱਗਰ ਇਰਾਦੇ, ਖੁਸ਼ੀਆਂ ਨਾਲ ਨਿਭਾਉਂਦੇ ਵਾਅਦੇ। ਨਿੱਗਰ ਸੋਚ ਤੇ ਨਿੱਗਰ ਇਰਾਦੇ, ਖੁਸ਼ੀਆਂ ਨਾਲ ਨਿਭਾਉਂਦੇ ਵਾਅਦੇ। ਹੋ ਯਾਰੀ ਦੇ ਵਿੱਚ ਗੱਲ ਨਹੀਂ ਕਰਦੇ ਲਾਰੇ ਟਾਲੇ ਦੇ। ਉਹ ਮੁੰਡੇ ਪੱਗ ਪੈਗ ਤੇ ਪੈਸੇ ਵਿੱਚ ਮੋਹਰੀ ਪਟਿਆਲੇ ਦੇ। ਉਹ ਮੁੰਡੇ ਪੱਗ ਪੈਗ ਤੇ ਪੈਸੇ ਵਿੱਚ ਮੋਹਰੀ ਪਟਿਆਲੇ ਦੇ।
क्या बात है, क्या बात है। ਠੀਕ ਹੈ।
ਇਹ ਗੀਤ ਮੇਰਾ ਜੀ।
ਹਾਂ, ਤਿਆਰ ਹੈ ਠੀਕ ਹੈ।
ਹੋਰ ਮੈਂ
ਸੋ ਮੁਬਾਰਕਾਂ ਤੁਹਾਨੂੰ ਇਸ ਗੀਤ ਕੀਆਂ।
Thank you sir.
ਹਾਂ, ਸੋ ਇਬ ਆਪਾਂ ਪਿੰਡਾਂ ਦਾ ਟੂਰ ਕੱਢ ਲਿਆ ਥੋੜਾ ਜਿਹਾ।
ਹਾਂ।
ਸੋ ਉੱਥੇ ਵੀ ਹਮੇ ਰੌਣਕ ਮੇਲਾ ਲਾਵੇਂਗੇ। ਠੀਕ ਹੈ।
ਚਲੋ, ਦੇਖਦੇ ਕੀ ਬਣਦਾ।
ਹਾਂ ਜੀ, ਹਾਂ ਜੀ, ਹਾਂ। ਸੋ ਮਹਿਫਲ ਉੱਥੇ ਵੀ ਸਜਾਵੇਂਗੇ ਆਪਾਂ।
ਠੀਕ ਹੈ, ਚਲੋ ਚੱਲੀਏ।
ਠੀਕ ਹੈ, ਠੀਕ ਹੈ ਜੀ, ਚਲੋ ਜੀ ਆਪਾਂ।